ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਸ਼ਰਮੇ ਕੋਲੇ ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਕਰਾਉਂਦੇ ਹਾਂ ਗੱਲ ਸ਼ਰਮੇ ਨਾਲ। ਹੋਰ ਸ਼ਰਮਾ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂ ਹਾਂ, ਤੂੰ ਸੁਣਾ, ਕੀ ਹਾਲ ਆ?
ਹੋ ਠੀਕ ਠਾਕ ਹੋ?
ਵਧੀਆ ਵਧੀਆ।
ਤੇ ਅੱਜ ਆਪਾਂ ਤਾਂ ਆਏ ਆਏ ਆ, ਬੁੱਧਵਾਰ ਮੰਡੀ ਆ ਬਾਈ ਅੱਜ ਤਲਵੰਡੀ ਸਾਬੋ।
ਔਨ ਕਰ ਲੈ।
ਆਉਣਾ ਵੀਰੇ ਮੈਂ
ਆਨ ਨਹੀਂ ਹੈ, ਔਨ ਨਹੀਂ।
ਆਹ
ਆ ਸਾਰੇ ਆਉਣਾ, ਸਦਾ ਆਉਣਾ ਚੱਲ।
ਚੱਲ ਬਾਈ।
ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਤੇ ਸ਼ਰਮਾ ਜੀ, ਅੱਠ ਸੌ ਪਚਵੰਜਾ ਬਾਰੇ ਦੱਸੋ।
ਅੱਠ ਸੌ ਪਚਵੰਜਾ ਹੈਗਾ ਪੰਦਰਾਂ ਮਾਡਲ ਬਾਈ।
ਹਾਂਜੀ।
ਹੈ ਪਿਛਲੇ ਟਾਇਰ ਹੈਗੇ ਬਿਲਕੁਲ ਨਵੇਂ, ਅਗਲੇ ਹੈਗੇ ਸੱਤਰ ਪਚੱਤਰ ਪੈਸੇ।
ਨਵੇਂ। ਹਾਂਜੀ।
ਤੇ ਚਾਰੇ ਪਾਸੋਂ ਦਿਖਾ ਦੇ ਬਾਈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਪਾਵਰ ਸਟੀਅਰਿੰਗ, ਟੌਪ ਮਾਡਲ ਟਰੈਕਟਰ ਆ ਬਾਈ।
ਹਾਂਜੀ। ਹਾਂਜੀ। ਹਾਂ।
ਤੇ ਕੋਈ ਜੋੜ ਨਹੀਂ ਖੁੱਲਿਆ ਟਰੈਕਟਰ ਦਾ ਹਜੇ ਤਾਈਂ, ਕਲੱਚ ਪਲੇਟ ਵੀ ਨਾਲ ਦੀ ਹੈ।
ਅੱਛਾ।
ਹੈ ਕੋਕਾ ਪੀਸੀ ਹੈ ਟਰੈਕਟਰ ਬਾਈ ਕਹਿੰਦਾ।
ਹਾਂ। ਹਾਂ।
ਤੇ ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਦਾਂਗੇ।
ਠੀਕ ਹੈ ਜੀ।
ਬਾਈ ਮੈਨੂੰ ਦਿਖਾਉਣ ਦੀ ਲੋੜ ਹੀ ਨਹੀਂ ਹੈਗੀ, ਟਰੈਕਟਰ ਦਿਖਾਓ ਤੁਸੀਂ ਵੀਰੇ।
ਤੇ ਕਿਹੜਾ ਮਾਡਲ ਹੈ? ਮਾਡਲ ਕਿਹੜਾ ਹੈ?
ਮਾਡਲ ਪੰਦਰਾਂ ਬਾਈ,
ਪੰਦਰਾਂ, ਪੰਜ ਪੈਂਤੀ ਡਿਮਾਂਡ ਆ।
ਪੰਜ ਪੈਂਤੀ ਡਿਮਾਂਡ ਆ।
ਕਿੰਨੇ ਦਾ ਛੱਡ ਦਾਂਗੇ? ਕਿੰਨੇ ਦਾ ਛੱਡ ਦਾਂਗੇ?
ਟਰੈਕਟਰ ਲੈ ਲਾਂਗੇ ਬਾਈ ਆਪਾਂ ਬਾਈ ਤੋਂ ਪੰਜ ਲੱਖ ਤੇ ਪੰਜ ਹਜ਼ਾਰ ਦਾ।
ਪੰਜ ਲੱਖ ਤੇ ਪੰਜ ਹਜ਼ਾਰ।
ਤੇ ਅੱਗੇ ਆ ਗਿਆ ਜੌਂਡੀਅਰ
ਜੌਂਡੀਅਰ ਤਰਵੰਜਾ ਦਸ।
ਤਰਵੰਜਾ ਦਸ।
ਜਿਸ ਕਰਨੇ ਆ ਕਾਲੇ ਢਿੱਡ ਵਾਲੇ ਮਸਾਂ ਹੀ ਇੱਥੇ ਹੁੰਦੇ ਹਨਾ ਬਾਈ।
ਸਹੀ ਗੱਲ ਆ।
ਸਿਰਾ ਜੌਂਡੀਅਰ।
ਬਾਈ ਤੂੜੀ ਵਾਲੀ ਮਸ਼ੀਨ ਦੀ ਨਾ ਇਹ ਇਹ ਟਰੈਕਟਰ ਨੇ ਤਸੱਲੀ ਕਰਾਈ ਸੀ।
ਅੱਛਾ।
ਹੈਂ
ਹਾਂ, ਠੀਕ ਆ। ਪੰਜਾਬ ਨੰਬਰ ਆ।
ਤੇ ਸੁਪਰ ਸੀਡਰ ਵਗੈਰਾ ਨੂੰ ਇਹ ਬਾਈ ਕਾਮਯਾਬ ਟਰੈਕਟਰ ਆ। ਤੇ ਤਿੰਨ ਸਪੀਡ ਟਰੈਕਟਰ ਹੁੰਦਾ, ਪਾਵਰ ਸਟੀਅਰਿੰਗ ਆ, ਮਤਲਬ ਸਾਰੇ ਗੁਣ ਹੀ ਆ ਬਾਈ ਇਹ ਚ।
ਅੱਛਾ ਜੀ।
ਤੇ ਸਾਰਾ ਓਰੀਜਨਲ ਆ, ਨੌ ਮਾਡਲ ਆ, ਪੰਜਾਬ ਨੰਬਰ ਆ ਜ਼ੀਰੋ ਪੰਜ।
ਜ਼ੀਰੋ ਪੰਜ।
ਦੀ ਡਿਮਾਂਡ ਆ ਬਈ।
ਪੰਜ ਲੱਖ ਤੇ ਪਚੱਤਰ ਹਜ਼ਾਰ।
ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ।
ਕਿਵੇਂ ਫਿਰ ਸ਼ਰਮਾ ਜੀ, ਆਫਰ ਇਹ ਤੇ ਕੀ ਦਿਓਗੇ?
ਆਫਰ ਇਹ ਤੇ ਬਾਈ ਪੱਚੀ ਹਜ਼ਾਰ ਡਾ ਦੇ, ਸਾਢੇ ਪੰਜ ਲੱਖ ਰੁਪਇਆ ਦਾ ਟਰੈਕਟਰ ਆਪਾਂ ਦੇ ਦਾਂਗੇ।
ਇਕੱਠਾ ਪੱਚੀ ਹਜ਼ਾਰ ਬਈ ਸ਼ਰਮਾ ਨੇ।
ਤੇ ਇਹ ਤੇ ਤਾਂ ਨਹੀਂ ਫਾਈਨੈਂਸ ਹੁੰਦਾ ਨਾ?
ਨਹੀਂ, ਇਹ ਤੇ ਲੋਨ ਫਾਈਨੈਂਸ ਨਹੀਂ ਹੁੰਦਾ, ਪੁਰਾਣਾ ਟਰੈਕਟਰ ਜ਼ਰੂਰ ਕੱਟ ਲਾਂਗੇ ਚ।
ਪੁਰਾਣਾ ਕੱਟਿਆ ਜਾਊਗਾ।
ਉਸ ਤੋਂ ਬਾਅਦ ਆ ਗਿਆ ਹਾਲੈਂਡ।
ਹਾਲੈਂਡ ਘੈਂਟ ਟਰੈਕਟਰ ਆ ਭਰਾ ਕੋਲੇ,
ਇਹ ਪਚਵੰਜਾ ਐਚ ਪੀ ਆ ਜੀ ਟਰੈਕਟਰ, ਪਲੱਸ ਟਰੈਕਟਰ ਦਿਖਾ ਦੇ ਬਾਈ ਚਾਰੇ ਪਾਸਿਓਂ।
ਦੇਖੋ ਘੈਂਟ ਚੀਜ਼ ਆ। ਕਾਲੇ ਢਿੱਡ ਵਾਲਾ ਇਹ ਹੈ।
ਪਿਛਲੇ ਟਾਇਰ ਬਿਲਕੁਲ ਨਵੇਂ ਆ ਵੀਰੇ।
ਹਾਂਜੀ।
ਠੀਕ ਹੈ ਗੱਲ, ਤਿੰਨ ਸਪੀਡ ਆ, ਸਾਈਡ ਗੇਅਰ ਆ ਜੀ,
ਸਾਈਡ ਗੇਅਰ ਆ। ਹਾਂਜੀ।
ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਕੋਕਾ ਪੀਸ ਹੀ ਆ ਬਾਈ ਟਰੈਕਟਰ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ।
ਪੰਜਾਬ ਨੰਬਰ ਹੈ ਇਹ?
ਇੰਜਨ ਗੇਅਰ ਦਾ ਓਕੇ ਆ ਬਾਈ।
ਇਹ ਹਰਿਆਣਾ ਹੋਊ ਸ਼ਾਇਦ ਯਾਰ।
ਹਰਿਆਣਾ।
ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਆ।
ਚਲੋ ਤਾਂ ਐਨ ਓ ਸੀ ਮਿਲ ਜੂ।
ਤੇ ਕੋਕਾ ਪੀਸੀ, ਹਾਂ ਬਾਈ, ਐਨਓਸੀ ਮਿਲ ਜੂ।
ਹਾਂ,
ਕੋਕਾ ਪੀਸੀ ਹੈ ਟਰੈਕਟਰ।
ਚਾਰ ਪਝੱਤਰ ਆ ਡਿਮਾਂਡ।
ਹਾਂਜੀ, ਸਾਢੇ ਚਾਰ ਲੱਖ ਦਾ ਟਰੈਕਟਰ ਲੈ ਲਾਂਗੇ ਬਾਈ, ਪੱਚੀ ਹਜ਼ਾਰ ਘੱਟ
ਕਿੰਨੇ ਦਾ ਛੱਡ ਦਾਂਗੇ? ਸਾਢੇ ਚਾਰ ਲੱਖ ਦਾ।
ਲੈ ਬਾਈ ਪੱਚੀ ਹਜ਼ਾਰ ਬਾਈ ਸ਼ਰਮੇ ਨੇ ਇਹ ਤੇ ਲਾਤਾ।
ਲੋਨ ਫਾਈਨੈਂਸ ਇਹ ਤੇ ਵੀ ਨਹੀਂ ਹੁੰਦਾ,
ਨਹੀਂ, ਇੱਦਾਂ ਨਹੀਂ ਹੁੰਦਾ। ਪੁਰਾਣਾ ਟਰੈਕਟਰ ਕੱਟਿਆ ਜੋ ਉਹ ਚ।
ਪੁਰਾਣਾ ਕੱਟਿਆ ਜਾਊਗਾ ਜੀ।
ਆਹ ਟਰੈਕਟਰ ਦੇਖ ਹੈਗਾ ਬਾਈ ਸਤਾਰਾਂ ਅਠਾਰਾਂ ਵਰਗਾ।
ਆਫਰਾਂ ਦੇ ਨਾਂ ਵੀ ਮਸ਼ਹੂਰ ਆ
ਹਾਂ
ਸੋਨਾਲੀਕਾ।
ਪਿਛਲੇ ਟਾਇਰ ਹੈਗੇ ਬਾਈ ਪਚਾਸੀ ਪੈਸੇ, ਮੂਹਰਲੇ ਸੱਤਰ ਪਚੱਤਰ ਪੈਸੇ ਬਾਈ।
ਹਾਂਜੀ।
ਤੇ ਸਾਰਾ ਪਾਵਰ ਸਟੀਅਰਿੰਗ
ਸਾਈਡ ਗੇਅਰ ਆ, ਸਾਈਡ ਗੇਅਰ ਹੈ ਵੀ।
ਤੇ ਕਿਤੋਂ ਵੀ ਰੰਗ ਨਹੀਂ ਹੋਇਆ ਬਾਈ, ਸਾਰਾ ਓਰੀਜਨਲ ਆ। ਬਾਰਾਂ ਮਾਡਲ ਆ, ਕੋਕਾ ਪੀਸੀ ਟਰੈਕਟਰ।
ਬਾਰਾਂ ਮਾਡਲ ਆ, ਤਿੰਨ ਪਚਾਨਵੇਂ ਡਿਮਾਂਡ ਆ।
ਤਿੰਨ ਪਚਾਨਵੇਂ ਇਹ ਦੇ ਦਾਂਗੇ ਬਾਈ ਤੁਹਾਨੂੰ ਤਿੰਨ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈਣਾ ਤੇ ਮਾੜਾ ਨਹੀਂ ਬਾਈ ਇੰਨੇ ਦਾ।
ਕਿੰਨੇ ਦਾ ਹੋ ਜੂਗਾ? ਤਿੰਨ ਲੱਖ ਸੱਤਰ ਹਜ਼ਾਰ। ਹੋਰ ਵੀ ਹੈਗਾ ਸ਼ਰਮਾ ਜੀ?
ਉਸ ਤੋਂ ਬਾਅਦ ਅੱਠ ਸੌ ਪਚਵੰਜਾ ਬਾਈ,
ਚਲੋ ਜੀ, ਅੱਠ ਸੌ ਪਚਵੰਜਾ ਦੀ। ਚਲੋ, ਅੱਠ ਸੌ ਪਚਵੰਜਾ,
ਉਸ ਤੋਂ ਬਾਅਦ ਅੱਠ ਸੌ ਪਚਵੰਜਾ ਸਤਾਰਾਂ ਮਾਡਲ,
ਸਤਾਰਾਂ ਮਾਡਲ ਆ।
ਸਤਾਰਾਂ ਮਾਡਲ, ਪਾਵਰ ਸਟੀਅਰਿੰਗ ਜੀ, ਟੌਪ ਮਾਡਲ ਹੀ ਹੈ ਬਾਈ ਇਹ।
ਹਾਂਜੀ,
ਕੋਈ ਗੱਲ ਨਹੀਂ, ਫਿਰ ਪੈ ਗਈ ਤਾਂ ਪੈ ਗਈ ਹੁਣ।
ਤੂੰ ਤਾਂ ਪਾ ਹੀ ਦਿੱਤਾ।
ਤੇ ਟਰੈਕਟਰ ਬਹੁਤ ਸੋਹਣਾ ਕੋਕਾ ਪੀਸੀ ਹੈ ਬਾਈ ਟਰੈਕਟਰ।
ਹਾਂ,
ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ।
ਸਹੀ ਗੱਲ ਆ।
ਤੇ ਵੈਸੇ ਬਾਈ ਇਹ ਟਰੈਕਟਰ ਦਾ ਸੌਦਾ ਹੋ ਗਿਆ, ਡਿਮਾਂਡ ਹੈਗਾ ਪੰਜ ਪਚੱਤਰ ਦੀ।
ਹਾਂਜੀ,
ਹਾਂ, ਹੁਣ ਸੌਦਾ ਹੋ ਗਿਆ ਇਹਦਾ।
ਤੇ ਕਿੰਨੇ ਦਾ ਹੋਇਆ ਬਾਈ ਸੌਦਾ ਦਾ, ਪੁੱਛ ਕੇ ਦੱਸਿਓ ਮਾੜਾ ਜਿਹਾ।
ਪੁੱਛ ਕੇ ਦੱਸੀ ਕਿੰਨੇ ਦਾ ਸੌਦਾ ਹੋ ਗਿਆ।
ਤੇ ਟਰੈਕਟਰ ਬਹੁਤ ਸੋਹਣੇ ਆ ਬਾਈ, ਤੇ ਡਬਲ ਡਿਸਟ੍ਰੀਬਿਊਟਰ ਟਰੈਕਟਰ ਆ।
ਘੈਂਟ ਟਰੈਕਟਰ ਆ। ਹਾਂਜੀ, ਚੱਲ ਇਹਦਾ ਸੌਦਾ ਹੀ ਹੋ ਗਿਆ ਜਦੋਂ ਮੰਨ ਕੇ ਚੱਲ ਕਿੰਨੇ ਦਾ ਹੋ ਗਿਆ।
ਤੇ ਹਾਂ ਹਾਂ ਇਹ ਕਲੀਅਰ ਹੋ ਗਿਆ।
ਹਾਂ, ਤੇ ਅੱਗੇ
ਉਸ ਤੋਂ ਬਾਅਦ ਆ ਗਿਆ power track.
Power track
Power track ਅੱਠ ਮਾਡਲ ਆ। ਇਹ ਬਾਈ ਹਰਿਆਣੇ 'ਚ ਬਹੁਤ ਚੱਲਦੇ ਆ,
ਮਾਡਲ ਘੈਂਟ ਸੀ। ਸਹੀ ਗੱਲ ਆ
ਹਰਿਆਣੇ 'ਚ ਬਹੁਤ ਚੱਲਦੇ ਆ ਬਾਈ।
ਇਹ।
ਹਾਂਜੀ, ਤੇ
ਠੀਕ ਹੈ ਜੀ। ਪਾਵਰ ਸਟੀਅਰਿੰਗ ਆ ਇਹ ਊਈਂ ਪਾਵਰ ਹੈ, ਪਾਵਰ ਸਟੀਅਰਿੰਗ ਹੈ ਪਰ ਮੇਰੇ
ਕਿਵੇਂ ਪਾਵਰ ਆ ਬਾਈ, ਪਾਵਰ ਆ। ਟਾਇਰ ਹੈਗਾ ਬਾਈ ਸੱਤਰ ਪਚੱਤਰ ਪੈਸੇ, ਸਾਰਾ ਓਰੀਜਨਲ ਟਰੈਕਟਰ ਬਹੁਤ ਸੋਹਣਾ। ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਅੱਠ ਮਾਡਲ ਆ,
ਅੱਠ ਮਾਡਲ ਟਰੈਕਟਰ ਲੈ ਲਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਦੋ ਲੱਖ ਚਾਲੀ ਹਜ਼ਾਰ ਦਾ। ਅੱਗੇ ਆ ਗਿਆ ਸਵਰਾਜ।
ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਦਿਖਾਉਂਦੇ ਆ ਬਾਈ, ਆਇਆ ਦੋ ਤਿੰਨ ਦਿਖਾਵਾਂਗੇ ਵੱਡੇ ਵੱਡੇ।
ਸਵਰਾਜ ਨਹੀਂ ਚੱਲਦਾ। ਘੈਂਟ ਟਰੈਕਟਰ ਭਰਾ ਮੇਰੇ ਸ਼ਰਮੇ ਕੋਲੇ।
ਉਸ ਤੋਂ ਬਾਅਦ ਮੈਸੀ ਦਿਖਾਵਾਂਗੇ ਬਾਈ। ਆਹ ਪੁਰਜੇ ਬਹੁਤ ਘੱਟ ਆਉਂਦੇ ਆ ਮੰਡੀ ਤੇ ਵੀ ਨਹੀਂ, ਸ਼ਾਇਦ ਹੀ ਪੰਜ ਸੱਤ ਹੋਣ ਬਾਈ।
ਇਦੋਂ ਆ ਗਿਆ, ਹਾਂ, ਹੋਲੈਂਡ ਦਾ ਮੈਸੀ,
ਠੀਕ ਹੈ ਗੱਲ।
ਮੈਸੀ ਮਦਰਾਸ ਦਾ।
ਦੋ ਹਜ਼ਾਰ ਤੇਰਾਂ ਮਾਡਲ ਮਾਡਲ ਆ ਬਾਈ, ਤੇ ਨਾਲ ਦੇ ਟਾਇਰ ਆ ਬਾਈ ਕਹਿੰਦਾ, ਤੇ ਡੈਕ ਡੁੱਕ ਫਲੋਪੀ ਫਲੂਪੀ ਪੂਰੇ ਸ਼ੌਂਕ ਦੀ ਲਾਈ ਹੋਈ ਆ ਬਾਈ ਨੇ, ਹਨਾ।
ਹਾਂਜੀ, ਹੂੰ, ਘੈਂਟ ਲੱਗੀ ਹੋਈ ਆ।
ਜ਼ਿਮੀਂਦਾਰ ਟਰੈਕਟਰ ਕੋਈ ਤੁਹਾਡਾ ਹੀ ਆ ਬਾਈ? ਹਾਂ, ਬਾਈ ਵਰਗਿਆਂ ਦਾ ਟਰੈਕਟਰ ਆ ਬਾਈ, ਘਰੇ ਰੱਖਿਆ ਟਰੈਕਟਰ, ਕੋਈ ਵਪਾਰ ਲਾਈਨ 'ਚ ਨਹੀਂ ਹੈਗਾ।
ਹਾਂਜੀ,
ਨਾ ਇਹ ਤੇ ਲੋਨ ਲੋਨ ਮਤਲਬ ਕੈਸ਼ ਹੀ ਦੇਣਾ ਬਾਈ। ਹਾਂ, ਨਾ ਬਾਈ ਇਹ ਤੇ ਟਰੈਕਟਰ ਵਿੱਚ ਕੱਟਣਾ, ਨਾ ਲੋਨ ਫਾਈਨੈਂਸ ਕਰਾਉਣਾ, ਆਪਦਾ ਕਰਾ ਸਕਦੇ ਆ। ਕਿਉਂ ਜੀ?
ਪੰਜਾਬ ਨੰਬਰ ਆ, ਪੰਜਾਬ।
ਕਿਹੜਾ ਪਿੰਡ ਆ ਬਾਈ? ਰਾਮਸਰਾ ਬਾਈਆਂ ਦਾ ਪਿੰਡ ਆ।
ਹਾਂਜੀ, ਤੇਰਾਂ ਮਾਡਲ।
ਠੀਕ ਆ, ਤਿੰਨ ਪਚਾਸੀ ਡਿਮਾਂਡ ਆ, ਤੇਰਾਂ ਮਾਡਲ ਆ, ਕੋਕਾ ਪੀਸੀ ਆ ਬਾਈ ਟਰੈਕਟਰ।
ਹਾਂਜੀ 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 ਹਾਂਜੀ।
ਹਾਰ ਲਿਓ, ਪਾ ਕੇ ਲੈ ਜਿਓ, ਕੱਲਾ ਮਾਡਲ ਨਾ ਦੇਖੋ, ਸਤਾਰਾਂ ਅਠਾਰਾਂ ਵਰਗਾ ਪਿਆ।
ਬਾਈ ਜੀ, ਰਾਮਸਰਾ ਪਿੰਡ ਆ ਤੁਹਾਡਾ ਹਨਾ? ਤਿੰਨ ਪਚਾਸੀ ਤੁਸੀਂ ਡਿਮਾਂਡ ਆ, ਕਿੰਨੇ ਪੈਸਾ ਟਰੈਕਟਰ ਦੇ ਦੋਗੇ?
ਕਰ ਦਿਆਂਗੇ ਮਾਨਤਾਨ,
ਨਹੀਂ ਮਾਨਤਾਨ ਹੁਣੀ ਕਰੋ, ਕੈਮਰਾ ਚੱਲ ਰਿਹਾ ਬਾਈ।
ਹਾਂ
ਕਰ ਦਿਆਂਗੇ।
ਦੱਸੋ ਕਿੰਨੇ ਦਾ ਜੀ? ਮੈਥੋਂ ਨਾ ਡਰੋ ਬਾਈ, ਕੈਮਰੇ ਦੇਖ ਰਹੇ ਆ ਤੁਹਾਨੂੰ ਦੇਖ ਕੇ, ਵੀਡੀਓ ਦੇਖ ਕੇ।
ਕੈਮਰੇ ਤਾਂ ਦੇਖ ਰਹੇ ਆ, ਮਾਨਤਾਨ ਕਰ ਦਿਆਂਗੇ, ਦਸ ਹਜ਼ਾਰ ਕਰ ਦਾਂਗੇ, ਹੋਰ ਦੱਸੋ, ਵੱਧ ਕਰ ਦਾਂਗੇ ਹੋਰ।
ਬਾਈ ਪਚੱਤਰ ਹਜ਼ਾਰ ਦਾ ਕਹਿੰਦਾ,
ਹਾਂ
ਮਤਲਬ ਮੈਂ ਯਾਰ ਬਹਿ ਤੱਕ
ਟਰੈਕਟਰ ਵੀ ਦੇਖੋ ਯਾਰ, ਉਵੇਂ ਮੈਂ ਤਾਂ ਸ਼ੌਂਕ ਨੂੰ ਰੱਖਿਆ ਕਰੇ, ਜ਼ਿਆਦਾ ਕੰਮ ਤਾਂ ਨਹੀਂ ਲਿਆ, ਖਰੀਦਣਾ ਤਾਂ ਨਹੀਂ ਹੈ।
ਨਹੀਂ, ਮੈਂ ਖਰੀਦਣਾ ਨਹੀਂ ਹੈਗਾ।
ਟਰੈਕਟਰ ਵੀ ਦੇਖੋ,
ਸੱਤਰ ਹਜ਼ਾਰ ਰੁਪਇਆ, ਤਿੰਨ ਸੱਤਰ ਦਾ ਟਰੈਕਟਰ ਲੈ ਲਾਂਗੇ। ਬਾਕੀ ਬਾਈ ਨਾਲ ਕੰਟੈਕਟ ਕਰ ਲਈ, ਫੋਨ ਕਰ ਲਿਓ। ਬਾਕੀ ਤੁਹਾਨੂੰ ਨੰਬਰ ਲੈ ਕੇ ਦੇਣਾ। ਬਾਈ ਨੰਬਰ ਕਿੰਨਾ
ਨੰਬਰ ਤੇ ਮੁੰਡੇ ਦਾ ਹੋਵੇ
ਦੱਸਿਓ, ਨੰਬਰ ਦੱਸਿਓ।
ਇੱਥੇ ਸੀਗਾ। ਚਾਹੀਦਾ ਹੋਰ ਹੈਗੇ ਤਾਂ ਸ਼ੌਂਕ ਨੂੰ ਰੱਖਿਆ ਹੋਇਆ ਮੈਂ ਤਾਂ ਮੁੰਡੇ ਨੇ।
ਚਲੋ ਕੋਈ ਨਹੀਂ, ਤੁਹਾਨੂੰ ਨੰਬਰ ਦੇਵਾਂਗੇ ਵੀਡੀਓ ਤੋਂ ਬਾਅਦ। ਹੌਲੈਂਡ ਛੱਤੀ ਤੀਹ
ਹਾਂਜੀ,
ਹੌਲੈਂਡ ਬਾਈ। ਬਾਈ ਸਤਿ ਸ਼੍ਰੀ ਅਕਾਲ।
ਛੱਤੀ ਤੀਹ ਆ ਗਿਆ ਭਰਾ ਮੇਰੇ।
ਸਤਿ ਸ਼੍ਰੀ ਅਕਾਲ।
ਫੋਨ ਨਹੀਂ ਚੁੱਕਦੇ।
ਨਹੀਂ ਚੱਕ ਲਿਆ ਫੋਨ ਯਾਰ।
ਘੈਂਟ ਚੀਜ਼ ਆ ਵੀ, ਫਾਈਬਰ ਵਾਲੀ ਛੱਤਰੀ ਲੱਗੀ ਆ ਤੇ ਸੋਲਾਂ ਵਾਲੇ ਟਾਇਰਾਂ 'ਚ ਆ, ਸਾਈਡ ਗੇਅਰ ਆ।
ਨਹੀਂ, ਬੇਟੇ ਕੋਲੇ ਆ ਫੋਨ। ਮੈਂ ਇੱਕ ਇੱਕ ਮਿੰਟ ਬੰਦ ਖਤਮ ਹੀ ਕਰ ਦੇਣਾ। ਦੋ ਹਜ਼ਾਰ ਤੇਰਾਂ ਮਾਡਲ, ਪਾਵਰ ਸਟੀਅਰਿੰਗ ਬਾਈ।
ਹਾਂਜੀ
ਮੂਹਰਲੇ ਟਾਇਰ ਹੈਗੇ ਆ ਪਚਾਸੀ ਕੁ ਪੈਸੇ, ਪਿਛਲੇ ਸੱਠ ਕੁ ਪੈਸੇ ਆ।
ਹਾਂਜੀ।
ਤੇ ਮਾਡਲ ਤੇਰਾਂ, ਚਾਰ ਲੱਖ ਇੱਕੀ ਹਜ਼ਾਰ ਡਿਮਾਂਡ,
ਕਿਹੜਾ ਮਾਡਲ ਆ? ਤੇਰਾਂ। ਹਾਂਜੀ ਹਾਂਜੀ।
ਤੇ ਇੱਥੇ ਵੀਹ ਕਰਦੇ ਸੋਹਣਾ ਹੀ ਲੱਗਦਾ ਸੀ।
ਹਾਂ
ਤੇ ਪੂਰੇ ਚਾਰ ਲੱਖ ਰੁਪਏ ਦਾ ਟਰੈਕਟਰ ਆਪਾਂ ਲੈ ਲਾਂਗੇ।
ਠੀਕ ਹੈ ਜੀ।
ਤੇ ਇੱਕ ਟਰੈਕਟਰ ਬਾਈ ਹੋਰ ਦਿਖਾਊਂਗਾ ਮੈਂ ਕਿ ਮੈਨੂੰ ਵਧੀਆ ਲੱਗਿਆ।
ਹੋਰ ਦਿਖਾ ਦੇ ਚੱਲ। ਇੱਕ ਟਰੈਕਟਰ ਹੋਰ ਆ ਭਰਾ ਮੇਰੇ, ਛੱਤੀ ਤੀਹ, ਪੰਜਾਹ ਪੰਜਾਹ ਨੰਬਰ,
ਉਸ ਤੋਂ ਬਾਅਦ ਆ ਗਿਆ ਬਾਈ ਛੱਤੀ ਤੀਹ। ਕਿਉਂ ਦਿਖਾਇਆ ਕਿ ਪਚਵੰਜਾ ਐਚ ਪੀ ਆ, ਪੰਜਾਬ ਨੰਬਰ ਹੈ ਜੀ, ਪਚਵੰਜਾ ਐਚ ਪੀ ਟਰੈਕਟਰ ਹੈ।
ਫਾਈਬਰ ਵਾਲੀ ਛਤਰੀ ਆ,
ਸੋਹਣਾ ਲੱਗਿਆ, ਮੈਂ ਤਾਂ ਦਿਖਾ ਰਿਹਾ। ਟਰੈਕਟਰ ਦੇ ਟਾਇਰ ਹੈਗਾ ਪਚੱਤਰ ਪਚੱਤਰ ਪੈਸੇ ਬਾਈ, ਅੱਸੀ ਪੈਸੇ, ਥ੍ਰੀ ਸਪੀਡ
ਸੋਲਾਂ ਵਾਲੇ ਟਾਇਰਾਂ 'ਚ ਆ,
ਤੇ ਪੰਜਾਬ ਨੰਬਰ ਆ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ ਬਾਈ।
ਨੌ ਮਾਡਲ ਆ ਨਾ,
ਨੌ ਮਾਡਲ ਆ, ਟਰੈਕਟਰ ਲੈ ਲਾਂਗੇ ਬਾਈ ਆਪਾਂ
ਚਾਰ ਸੱਠ ਡਿਮਾਂਡ
ਚਾਰ ਲੱਖ ਤੇ ਚਾਲੀ ਹਜ਼ਾਰ।
ਤੇ ਇਹ ਤੇ ਲੋਨ ਫਾਈਨੈਂਸ ਨਹੀਂ ਹੁੰਦਾ ਨਾ?
ਨਹੀਂ ਤੇ ਨਹੀਂ।
ਠੀਕ ਆ ਜੀ। ਤੇ ਆਪਣਾ ਨੰਬਰ ਬੋਲ ਦੇ ਸ਼ਰਮਾ ਜੀ।
ਤੇ ਮੇਰਾ ਨੰਬਰ ਹੈਗਾ ਬਾਈ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਇੱਕ ਸੌ ਤਿਹੱਤਰ ਤਰਤਾਲੀ ਆ ਪੰਤਾਲੀ ਇੱਕ ਪੰਤਾਲੀ।
ਹਾਂਜੀ, ਪਹਿਲਾਂ ਵਾਲਾ ਚੱਲ ਪਿਆ ਹੁਣ ਦੁਬਾਰੇ?
ਦੋਨੇ ਨੰਬਰ ਆ, ਜਿਹੜਾ ਲੱਗ ਗਿਆ ਉਹੀ ਚੱਲਦਾ ਜੀ।
ਠੀਕ ਆ।
ਆ ਦੁਬਾਰਾ ਬੋਲ ਦਿਓ।
ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਹਾਂ
ਉਹ ਪੰਜ ਨੰਬਰ ਦੋਨੇ ਪਿਛਲੇ ਉਹੀ ਹੈ ਦੋਨੇ ਨੰਬਰਾਂ ਦੇ।
ਠੀਕ ਹੈ ਜੀ। ਓਕੇ ਭਰਾ।
ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ, ਤੇ ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ, ਲੋਨ ਫਾਈਨੈਂਸ ਵੀ ਕਰਾ ਲੈਣੇ ਆ, ਤੇ ਮੈਨੂੰ ਫੋਨ ਕਰ ਲਿਓ ਬਾਈ, ਕੋਈ ਚੱਕਰ ਨਹੀਂ।
ਹਾਂਜੀ ਠੀਕ ਹੈ ਜੀ।
ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਓਕੇ ਭਰਾ, ਧੰਨਵਾਦ। ਤੇ ਆਪਣੇ ਚੈਨਲ ਨੂੰ ਕਰ ਲਓ ਫੋਲੋ ਤੇ ਤਲਵੰਡੀ ਸਾਬੋ ਜੀ ਤੇ ਓਕੇ ਜੀ।
ਓ ਯਾਰ ਲੈ ਜਾਓ ਮੈਂ।